ਤੋਂ ਭਾਦਸੋਂ ਰੋਡ ਬੜੀ ਮੁੱਖ ਮਾਰਗ ਹੈ ਜੀ। ਇਹਦੇ ਉੱਪਰ ਪਿੰਡ ਕਲਰ ਮਾਜਰੀ ਖੱਟਲਾ ਕਲੋਨੀ ਸਾਡੀ ਪੰਚਾਇਤ ਨੇ, ਬੀਬੀ ਗੁਰਦੀਪ ਕੌਰ ਕਲਰ ਮਾਜਰੀ ਸਰਪੰਚ ਸਾਹਿਬ ਹਨ, ਸਾਡੀ ਪੰਚਾਇਤ ਔਰ ਸੈਕਟਰੀ ਸਾਹਿਬ ਮਿਲ ਕੇ ਸਾਰਿਆਂ ਨੇ 4 ਲੱਖ ਦੀ ਲਾਗਤ ਦੇ ਨਾਲ ਇੱਕ ਬੱਸ ਸਟੈਂਡ ਜਿਹੜਾ ਜੀ ਉਹ ਤਿਆਰ ਕੀਤਾ, ਜਿਹਦੇ ਵਿੱਚ ਸ਼ੈੱਡ ਪਾਇਆ ਗਿਆ, ਵਾਸ਼ਰੂਮ, ਟਾਇਲਟ ਨੇ ਔਰ ਪੀਣ ਵਾਲੇ ਪਾਣੀ ਦੀ ਸੁਵਿਧਾ ਹੈ ਜੀ। ਝੂਲਾ ਵੀ ਲਾਇਆ ਗਿਆ, ਚਾਰੇ ਪਾਸੇ ਫੈਂਸ ਲਾ ਕੇ ਬਹੁਤ ਸੇਫਟੀ ਪੁਆਇੰਟ ਤੋਂ ਲਾਈਟਾਂ ਨੇ, ਰਾਤ ਨੂੰ ਲਾਈਟਾਂ ਜਗਦੀਆਂ ਨੇ। ਸੋ ਬਹੁਤ ਵਧੀਆ ਇਹ ਉਪਰਾਲਾ ਕੀਤਾ ਔਰ ਇਹ ਨਿਵੇਕਲੀ ਕਿਸਮ ਦਾ ਨਾਭਾ ਵਿਧਾਨ ਸਭਾ ਦੇ ਵਿੱਚ ਪਹਿਲਾ ਪਿੰਡ ਹੈ ਜਿੱਥੇ ਨਿਵੇਕਲੀ ਕਿਸਮ ਦਾ ਬੱਸ ਸਟੈਂਡ ਬਣਿਆ ਔਰ ਹੋਰ ਵੀ ਅਸੀਂ ਹਾਈਵੇ ਦੇ ਜਿੰਨੇ ਪਿੰਡ ਨੇ ਉਹਨਾਂ ਨੂੰ ਵੀ ਇਸੇ ਕਿਸਮ ਦੇ ਬੱਸ ਸਟੈਂਡ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮੁਬਾਰਕਬਾਦ ਹੈ ਜੀ ਪੂਰੀ ਪੰਚਾਇਤ ਨੂੰ, ਸਾਰੇ ਨਗਰ ਨੂੰ ਮੁਬਾਰਕਾਂ ਕਿ ਬੇਸ਼ੱਕ ਥੋੜ੍ਹਾ ਸਮਾਂ ਹੋਇਆ ਸਰਪੰਚ ਬਣਿਆ ਨੂੰ, ਪਰ ਬੀਬੀ ਗੁਰਦੀਪ ਕੌਰ ਕਲਰ ਮਾਜਰੀ ਉਹਨਾਂ ਦੀ ਬਹੁਤ ਵਧੀਆ ਸੋਚ ਹੈ ਕਿ ਉਹਨਾਂ ਨੇ ਇੱਕ ਸ਼ਾਨਦਾਰ ਜਿਹੜਾ ਬੱਸ ਸਟੈਂਡ ਪਿੰਡ ਨੂੰ ਅੱਜ ਉਦਘਾਟਨ ਕਰਕੇ ਸਮਰਪਿਤ ਕੀਤਾ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਪੰਜਾਬ ਦਾ ਨਕਸ਼ਾ ਵੀ ਛਾਪਿਆ ਗਿਆ?
ਹਾਂ ਬਿਲਕੁਲ ਜੀ, ਦੇਖੋ ਜਿਹੜਾ ਸ਼ੈੱਡ ਆ ਉਹਦੇ ਉੱਪਰ ਊੜਾ ਐੜਾ ਈੜੀ ਸੱਸਾ ਜਿਹੜੇ 36 ਗੁਰਮੁਖੀ ਦੇ ਉਹ ਅੱਖਰ ਨੇ ਜੀ, ਉਹ ਵੀ ਲਿਖੇ ਗਏ ਨੇ ਦੋਨੇ ਪਾਸੇ, ਇੱਕ ਪਾਸੇ ਪੰਜਾਬੀ ਆ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜਿਹੜਾ ਪੰਜਾਬ ਹੁੰਦਾ ਸੀ ਉਹਦਾ ਨਕਸ਼ਾ ਵੀ ਲਿਖਿਆ ਗਿਆ। ਸੋ ਇਹ ਆਪਣੇ ਆਪ 'ਚ ਬੈਠੇ ਬੈਠੇ ਇੱਕ ਨੌਲੇਜ ਵਾਲੀ ਵੀ ਗੱਲ ਹੈ ਜੀ ਕਿ ਬੈਠੇ ਬੈਠੇ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਪੰਜਾਬੀ ਹੋ, ਪੰਜਾਬੀ ਜ਼ੁਬਾਨ ਸਾਡੀ ਸਭ ਤੋਂ ਉੱਪਰ ਆ ਔਰ ਗੁਰਮੁਖੀ ਵੀ ਸਾਡੀ ਜਿਹੜੀ ਹੈ ਸਾਡੀ ਮੇਨ ਜ਼ੁਬਾਨ ਹੈ ਜੀ, ਅਤੇ ਉਹ ਬੈਠੇ ਬੈਠੇ ਪੜ੍ਹ ਵੀ ਸਕਦੇ ਆ। ਅੱਛਾ, ਬਹੁਤ ਵਧੀਆ ਉਪਰਾਲਾ ਜੀ ਇਹ।
ਅਤੇ ਸਾਡੀ ਇਹ ਇੱਕ ਸੋਚ ਸੀਗੀ ਬੱਸ ਸਟੈਂਡ ਨੂੰ ਲੈ ਕੇ, ਕਿਉਂਕਿ ਅਸੀਂ ਲੰਘਦੇ ਵੜਦੇ ਇੱਥੋਂ ਦੇਖਦੇ ਰਹਿੰਦੇ ਸੀ ਕਿ ਸਾਡੇ ਪਿੰਡ ਦੇ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਸੀਗੀ ਬੱਸ ਸਟੈਂਡ ਦੀ। ਮੀਂਹ ਕਣੀ ਦੇ ਵਿੱਚ ਉਹਨਾਂ ਨੂੰ ਬਾਰਿਸ਼ ਦੇ ਵਿੱਚ ਖੜ੍ਹਨਾ ਪੈਂਦਾ ਸੀ ਅਤੇ ਬਹੁਤ ਜ਼ਿਆਦਾ ਗੰਦ ਵੀ ਸੀਗਾ ਇੱਥੇ। ਅਤੇ ਅਸੀਂ ਮਤਲਬ ਕਿ ਸਭ ਤੋਂ ਪਹਿਲਾਂ ਅਸੀਂ ਇਹੀ ਮੁੱਦਾ ਚੱਕਿਆ ਕਿ ਜਿਹੜਾ ਬੱਸ ਸਟੈਂਡ ਅਸੀਂ ਪਹਿਲ ਦੇ ਆਧਾਰ 'ਤੇ ਇਹੀ ਬਣਵਾਵਾਂਗੇ। ਅਤੇ ਇੱਥੇ ਬਾਥਰੂਮ ਵੀ ਬਣਵਾਇਆ ਸੀ ਨੇ। ਬਾਥਰੂਮ ਦੀ ਜ਼ਿਆਦਾ ਸਮੱਸਿਆ ਹੁੰਦੀ ਸੀ, ਪਾਣੀ ਦਾ ਪ੍ਰਬੰਧ, ਅਤੇ ਜਿਵੇਂ ਕਿ ਲੇਡੀਜ਼ ਹੁਣ ਬੱਚਿਆਂ ਨੂੰ ਨਾਲ ਲੈ ਕੇ ਆਉਂਦੀਆਂ ਨੇ ਅਤੇ ਬੱਚੇ ਹੁਣ ਖੇਲਦੇ ਖੇਲਦੇ ਕਈ ਵਾਰੀ ਰੋਡ 'ਤੇ ਚਲੇ ਜਾਂਦੇ ਨੇ, ਅਸੀਂ ਬੱਚਿਆਂ ਦੇ ਖੇਲਣ ਦੇ ਲਈ ਝੂਲਾ ਵੀ ਲਗਵਾਇਆ ਇੱਥੇ। ਬਾਕੀ ਅਸੀਂ ਤੁਸੀਂ ਦੇਖ ਹੀ ਰਹੇ ਹੋ, ਅਸੀਂ ਨੇ ਵੀ ਜਿਹੜਾ ਵੀ ਹੈਗਾ ਸੀ ਪੂਰਾ ਪ੍ਰਬੰਧ ਕੀਤਾ ਇੱਥੇ।
ਹਾਂਜੀ, ਬਹੁਤ ਵਧੀਆ ਨਿਵੇਕਲਾ ਇਹ ਕਦਮ ਹੈ ਜੀ। ਆਮ ਬੱਸ ਸਟੈਂਡਾਂ 'ਤੇ ਆਮ ਦੇਖੋ ਤੁਹਾਨੂੰ ਮਤਲਬ ਸੇਫਟੀ ਨਹੀਂ ਹੈ, ਪੂਰੇ ਬੱਚਿਆਂ ਦੀ ਸੇਫਟੀ ਵੀ ਹੈ, ਲੇਡੀਜ਼ ਅਤੇ ਮੈਨ ਟੋਇਲਟ ਵੀ ਹੈਗੇ ਆ ਜੀ। ਅਤੇ ਅਸੀਂ ਜਿਹੜਾ ਮੇਨ ਫੋਕਸ ਸਾਡਾ ਸੀ ਪੰਜਾਬੀ ਬੋਲੀ ਅਤੇ ਪੰਜਾਬੀ ਲਿਪੀ ਬਾਰੇ, ਉਹਦੇ ਲਈ ਸ਼ੈੱਡ 'ਤੇ ਹੀ ਅਸੀਂ ਲਿਖਵਾਇਆ ਵਾ ਤਾਂ ਕਿ ਬੰਦੇ ਨੂੰ ਦੇਖ ਕੇ ਮਾਣ ਹੋਵੇ ਆਪਣੀ ਬੋਲੀ ਦਾ। ਅਤੇ ਬਹੁਤ ਚੰਗਾ ਹੈ ਜੀ, ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ ਅਸੀਂ ਪਿੰਡ ਵੱਲੋਂ।
ਕਲਰ ਮਾਜਰੀ ਦਾ ਨਾਮ ਪੂਰੇ ਪੰਜਾਬ ਪਰ ਆਪਣੇ ਦੇਸ਼ ਵਿੱਚ ਵੀ ਮਸ਼ਹੂਰ ਆ।
ਹਾਂਜੀ, ਸਾਡਾ ਪਿੰਡ ਕਲਰ ਮਾਜਰੀ ਇੱਕ ਇਹੋ ਜਿਹਾ ਪਿੰਡ ਹੈ ਜਿਹੜਾ ਸਭ ਤੋਂ ਪਹਿਲਾਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ 2017 ਤੋਂ ਸਮੁੱਚਾ ਪਿੰਡ ਹੀ। ਅਤੇ ਉਹ ਇਕੱਲੇ ਐ ਨਹੀਂ ਹੈ ਵੀ 2017 'ਚ ਹੀ, ਉਹਨੂੰ ਹੁਣ ਤੱਕ ਉਹ ਰੀਤ ਨੂੰ ਚਲਾ ਰਹੇ ਹਾਂ ਅਤੇ ਤਕਰੀਬਨ 8 ਸਾਲ ਹੋ ਗਏ। ਅਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵੀ ਸਾਡੇ ਪਿੰਡ ਦਾ ਨਾਮ ਲਿਆ ਮਨ ਕੀ ਬਾਤ ਦੇ ਵਿੱਚ, ਅਤੇ ਉੱਪਰ ਸੈਂਟਰ ਤੱਕ ਇਸ ਚੀਜ਼ ਦੀ ਤੁੰਮ ਹੈਗੇ ਵੀ ਹਾਂ ਪਿੰਡ ਨੇ ਨਿਵੇਕਲੇ ਕੰਮ ਕਰਦਾ ਇਹ ਪਿੰਡ।